ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਪਹੁੰਚ ਹੈਗੀ ਆ ਪਿੰਡ ਮਾਣੋਚਾਹਲ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਵੀਰ ਸੁਖਦੇਵ ਸਿੰਘ ਦੇ ਕੋਲ। ਅੱਜ ਪਸ਼ੂ ਜਿਹੜੇ ਹੈਗੇ ਆ ਦੋਸਤੋ ਤੁਹਾਨੂੰ 3, 4, 5, ਪੰਜ ਪਸ਼ੂ ਓਵਰਆਲ ਜਿਹੜੇ ਪੰਜ ਪਸ਼ੂ ਦਿਖਾ ਦਾਂਗੇ। ਤੇ ਅੱਜ ਦੋਸਤੋ 15 ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, 4 ਵਜੇ ਕੋਈ ਸ਼ਾਮ ਦਾ ਸਮਾਂ ਹੈਗਾ, 4 ਕੁ ਵਜੇ ਦਾ, ਠੀਕ ਆ ਜੀ। ਬਾਕੀ ਟਾਈਮ ਵੀ ਪੁੱਛ ਲਾਂਗੇ ਵੀ ਜਿਹੜੀ ਮਾਰਨਿੰਗ ਦੀ ਤੇ ਸ਼ਾਮ ਦੀ ਚਵਾਈ ਆ ਕਿੰਨੇ ਕਿੰਨੇ ਟਾਈਮ ਤੇ ਹੁੰਦੀ ਆ। ਸੋ ਦੂਰੋਂ ਨੇੜਿਓਂ ਘਰ ਪਹੁੰਚ ਕੇ ਜਿਹੜੀ ਤਸੱਲੀ ਦੇ ਨਾਲ ਚਵਾਈ ਕਰ ਸਕਦੇ ਹੋ, ਠੀਕ ਆ। ਆਪਣਾ ਪਸ਼ੂ ਜਿਹੜਾ ਦੋਸਤੋ ਸਿਲੈਕਟ ਕੀਤਾ, ਤਸੱਲੀ ਕਰਕੇ ਸਾਈ ਬਿਆਨਾ ਜਿਹੜਾ ਕੀਤਾ ਦੋਸਤੋ, ਪੂਰੀ ਪੇਮੈਂਟ ਕਰਕੇ ਆਪਣਾ ਪਸ਼ੂ ਘਰ ਲੈ ਕੇ ਜਾ ਸਕਦੇ ਹੋ। ਆਓ ਕਰਦੇ ਹਾਂ ਗੱਲਬਾਤ ਬਾਈ ਸੁਖਦੇਵ ਸਿੰਘ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਬਾਈ ਸੁਖਦੇਵ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਜੀ?
ਬੜੇ ਵਧੀਆ, ਠੀਕ ਠਾਕ?
ਬਸ ਚੜ੍ਹਦੀ ਕਲਾ, ਹੋਰ ਤੁਸੀਂ ਸੁਣਾਓ ਠੀਕ ਠਾਕ?
ਬਹੁਤ ਵਧੀਆ ਬਾਈ, ਬਹੁਤ ਵਧੀਆ।
ਹਾਂਜੀ
ਤੇ ਸੁਖਦੇਵ ਭਾਈ ਥੋੜਾ ਜਿਹਾ ਲੇਟ ਹੋ ਗਏ, ਵਾਹਵਾ ਦਿਨ ਕਿੱਥੇ ਪੈ ਗਏ?
ਹਾਂਜੀ, ਇਹ ਨਾ ਮਾਲ ਲਿਆਂਦਾ ਨਹੀਂ ਗਿਆ, ਇੱਕ ਤਾਂ ਮੀਂਹ ਕਣੀ ਰਿਹਾ ਤੇ ਇੱਕ ਝੋਨੇ ਹਫਤੇ ਰੁੱਝੇ ਹਾਂ।
ਅੱਛਾ ਜੀ, ਆ ਝੋਨਿਆਂ ਦੇ ਵਿੱਚ ਵੀ ਬਾਕੀ।
ਹਾਂਜੀ ਹਾਂਜੀ, ਤੇ ਬਾਕੀ ਲੋਕਲ ਗਈਆਂ ਆਈਆਂ ਪੰਜ ਛੇ ਤੋਂ ਇਦਾਂ ਹੀ ਵਿਕ ਗਈਆਂ।
ਠੀਕ ਆ,
ਹਾਂਜੀ, ਅੱਜ ਫਿਰ ਮੈਂ ਉਦੋਂ ਤੁਹਾਨੂੰ ਟਾਈਮ ਦਿੱਤਾ ਸੀ, ਮੁੜ ਕੇ ਥੋੜਾ ਕਿਤੇ ਕੰਮ ਪੈ ਗਿਆ, ਫਿਰ ਚੱਲ ਗਏ, ਫਿਰ ਅੱਜ ਮੈਂ ਬਣਾ ਲੈਣੀ ਵੀਡੀਓ।
ਬਿਲਕੁਲ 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 ਬਿਲਕੁਲ। ਚਲੋ ਜੀ, ਉਹ ਵੀ ਕੰਮ ਧੰਦੇ ਉਹ ਵੀ ਰੁਝੇਵੇਂ ਚੱਲਦੇ ਰਹਿੰਦੇ ਆ।
ਹਾਂਜੀ ਹਾਂਜੀ ਹਾਂਜੀ,
ਤੇ ਸੁਖਦੇਵ ਅੱਜ ਪਸ਼ੂ ਵੀਰ ਕਿੰਨੇ ਹੋਣਗੇ?
ਪੰਜ ਹੀ ਆ ਨਗ ਆਪਣੇ ਕੋਲ ਅੱਜ।
ਪੰਜ।
ਹਾਂਜੀ ਹਾਂਜੀ,
ਤੇ ਜਿਨ੍ਹਾਂ ਦੇ ਵਿੱਚੋਂ ਕੀ ਡਿਟੇਲ ਆ, ਵੇਰਵਾ ਕੀ ਆ ਵੀ ਸੋਏ ਸਵਾਏ ਆ?
ਦੋ ਗਾਵਾਂ ਤੇ ਬਿਲਕੁਲ ਸੱਜਰਾਂ ਵਾ, ਤੇ ਇੱਕ ਗਾਂ ਤੋਕੜ ਗੱਭਣਿਆ ਤੇ ਇੱਕ ਗਾਂ ਨਿਰੀ ਤੋਕੜ ਨੂੰ ਟੀਕਾ ਲੱਗਾ ਗਾ।
ਆ ਗਾਂ ਗੱਭਣ ਦਾ ਟੀਕਾ ਵੀ ਲੱਗਾ।
ਹਾਂਜੀ ਹਾਂਜੀ, ਤੇ ਆਹ ਜਿਹੜੀ ਗਾਂ ਵਾ ਇਹਨੇ 7 ਮਹੀਨਿਆਂ ਦਾ ਫਲ ਸੁੱਟਿਆ ਵਾ।
ਠੀਕ ਹੈ, ਠੀਕ ਆ।
ਹਾਂਜੀ
ਲਓ ਵੀ ਕਰੋ ਸਟਾਰਟ। ਸੁਖਦੇਵ ਭਾਈ, ਪਹਿਲੇ ਵੱਡੇ ਕੱਦ ਕੁੱਦ ਦੇ ਵਿੱਚ ਵੱਡਾ ਕੱਦ ਕਾਠ ਆ, ਇਹ ਆਪਣੇ ਕੋਲ ਵਹਿੜ ਆ ਗਈ ਆ।
ਹਾਂਜੀ ਹਾਂਜੀ ਹਾਂਜੀ, ਦੂਜਾ ਸੂਆ ਵਾ ਬੈੜ।
ਸੂਆ ਕਿੰਨਵਾਂ ਸੂਈ ਆ? ਫਲ ਦੂਜਾ ਸੂਆ।
ਹਾਂਜੀ, ਹਾਲ ਇਹਨੇ ਸੁੱਟਿਆ ਵਾ 7 ਮਹੀਨਿਆਂ ਦਾ ਵੀਰ, ਇਹਨੂੰ ਸੁੱਟੇ ਨੂੰ 20-25 ਦਿਨ ਹੋ ਗਏ ਜੋ।
ਫਲ ਇਹਨੇ ਸੁੱਟਿਆ ਸੀ ਆ, 20-25 ਦਿਨ ਹੋ ਗਏ ਅੱਜ।
ਹਾਂ, ਬਾਕੀ ਗਾਂ ਹੀੜ 'ਚ ਆਉਣ ਨੂੰ ਫਿਰਦੀ, ਹੀੜ 'ਚ ਆਊਗੀ ਹੁਣ ਗਾਂ।
ਠੀਕ ਹੈ, 20-25 ਦਿਨ ਹੋ ਗਏ ਅੱਜ ਫਲ ਸੁੱਟੇ ਨੂੰ।
ਹਾਂਜੀ ਹਾਂਜੀ, ਫਲ ਸੁੱਟੇ ਨੂੰ। ਹਾਂਜੀ, ਦੁੱਧ ਯਾਰ ਲੀਟਰ ਵਾਲਾ 11 ਕਿਲੋ ਜੋ ਇਹ ਥੱਲੇ, ਐ ਠੰਡਾ ਕਰਕੇ ਭਾਵੇਂ ਕੋਈ ਦੋ ਡੰਗ ਚੋਵੇ, ਭਾਵੇਂ ਕੋਈ ਤਿੰਨ ਡੰਗ ਚੋਵੇ।
ਤੇ ਦੁੱਧ ਹੁਣ ਕਿੰਨਾ ਚਵਾਵਾਂਗੇ? 11 ਕਿਲੋ। ਲਓ ਜੀ, ਠੰਡਾ ਕਰਕੇ ਬਾਈ ਜਾਂਦਾ ਵੀ ਜਿਹੜਾ ਦੋਸਤੋ 11 ਲੀਟਰ ਦੁੱਧ ਇਹਦੇ ਕੋਲ ਹਾਜ਼ਰ ਆ, ਠੀਕ ਆ ਜੀ।
ਮੁੱਠੀ ਵਾਲਾ ਥਣ ਬਹੁਤ ਵਧੀਆ, ਦਵਾਈ ਬਹੁਤ।
ਤੇ ਕੋਈ ਸੱਤਵੇਂ ਅੱਠਵੇਂ ਮਹੀਨੇ ਜੀ ਸੁੱਟੇ ਹੋਊਗਾ ਬੱਚਾ,
ਨਹੀਂ, ਸਤਵੇਂ ਚ ਗਲਤ ਕੰਮ ਨਹੀਂ ਕਰਨਾ।
ਸੱਤਵੇਂ 'ਚ
ਹਾਂ, ਸਤਵੇਂ ਮਹੀਨੇ ਸੁੱਟਿਆ, ਕਿਉਂ ਆਪਾਂ ਅਗਲੇ ਨੂੰ ਅੱਠਵਾਂ ਨੌਵਾਂ ਦੱਸ ਕੇ ਅਗਲੇ ਮੁੜ ਕੇ ਦੁੱਧ ਤੇ ਨਾ ਗਾਵੇਂ, ਫਿਰ ਉਹਦਾ ਬੁਰਾ ਜਿਹਾ ਲੱਗਦਾ।
ਬਿਲਕੁਲ। ਤੇ ਆਹ ਵੇਖੋ ਜੀ, ਠੀਕ ਆ, ਜਵਾਬ ਸਮਾ ਬਿਲਕੁਲ ਇਸੇ ਤਰ੍ਹਾਂ ਹੀ ਆ ਪਹਾੜੇ ਬੰਡੇ ਤੇ।
ਹਾਂਜੀ, ਬਿਲਕੁਲ ਓਕੇ, ਕੋਈ ਇਹਨੂੰ ਰੱਸੀ ਪਾਉਣ ਦੀ ਲੋੜ ਨਹੀਂ ਆ, ਕੋਈ ਭਾੜਾ ਭੂੜਾ ਪਾਉਣ ਦੀ ਇੱਧਰ ਮਾਂ ਨਾ ਬਹਿ ਜਾਓ ਤੇ ਚੋਲੋ।
ਹਾਂ ਠੀਕ ਆ ਬਾਈ,
ਜਿਹੜਾ ਲੀਟਰ ਦੁੱਧ ਮੇਰਾ ਵੀਰ ਭਾਵੇਂ ਕੋਈ ਦੋ ਡੰਗ ਚੋਵੇ, ਤਿੰਨ ਡੰਗ ਚੋਵੇ, 11 ਕਿਲੋ ਦੁੱਧ ਹੋਊਗਾ ਬੈਠ ਕੋਲ।
ਠੀਕ ਆ।
ਹਾਂਜੀ ਹਾਂਜੀ,
ਦਿਖਾਈਏ, ਕਰੀਏ ਪੇਸ਼। ਸੂਆ ਦੋਸਤੋ ਦੂਜਾ, ਠੀਕ ਆ। ਸੱਤਵੇਂ ਮਹੀਨੇ 'ਚ ਵੀਰਾਂ ਦਾ ਵੀ ਜਿਹੜਾ ਬੱਚਾ ਸੁੱਟ ਗਈ ਸੀਗੀ। ਤੇ ਫਿਲਹਾਲ ਜਿਹੜਾ 11 ਲੀਟਰ ਦੁੱਧ ਇਹਦੇ ਕੋਲ ਹਾਜ਼ਰ ਆ। ਤੇ ਫੇਸ ਕੁਆਲਿਟੀ ਵੇਖ ਲਓ, ਕੱਦ ਕਾਠ ਜਿਹੜਾ ਫੁੱਲ ਵੱਡਾ, ਠੀਕ ਆ, ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਆਰਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ, ਕਰੋ ਚੈੱਕ।
ਬਾਕੀ ਠੰਡੀ ਬੜੀ ਬੈਠ।
ਕੋਈ ਰੱਸੀ ਰੁੱਸੀ ਪਾਉਣ ਦੀ ਲੋੜ ਨਹੀਂ ਵੈੜ।
ਤੇ ਕਿੰਨੇ ਕਿੰਨੇ ਟਾਈਮ ਤੋਂ ਬਈ ਚੁਆਈ ਕਰਦੇ ਪਏ ਆ?
ਇਹ 5:30 ਤੋਂ 5:30 ਵੀਰ।
ਹਾਂ, ਹੁਣ ਤਕਰੀਬਨ 4 ਵਜੇ ਦੇ ਨੇੜੇ ਤੇੜੇ ਸਮਾਂ ਹੈ ਨਾ।
ਹਾਂਜੀ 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 ਹਾਂਜੀ।
5:30 ਤੋਂ ਜਿਹੜਾ ਦੋਸਤੋ 5:30 ਜਿਹੜੀ ਚੁਆਈ ਆ ਉਹ ਸੁਬਾਹ ਸ਼ਾਮ ਜਿਹੜੀ ਹੁੰਦੀ ਆ, ਠੀਕ ਆ।
ਬਾਕੀ ਠੰਡੀ ਬਹੁਤ ਜ਼ਿਆਦਾ ਗਾ, ਇਹ ਨਹੀਂ ਕਿ ਲੱਤ ਸੜ ਕਰੀ ਜੋ ਕੱਖ ਨਹੀਂ ਹੁੰਦੀ।
ਠੀਕ ਆ। ਮੁੱਲ ਕੀ ਕਰਦੇ ਆ ਬਈ ਸੁਖਦੇਵ ਇਹਦਾ?
ਇਹਦਾ ਵੀਰ ਜੀ ਮੁੱਲ ਕਰਨ ਨੂੰ ਭਾਵੇਂ ਜੋ ਮਰਜ਼ੀ ਕਰੀ ਜਾਈਏ, 30,000 ਦੀ ਗਾਂ ਦੇਣੀ ਆ।
ਹਾਂ ਨਾ ਜਿਹੜੀ।
ਹਾਂਜੀ ਹਾਂਜੀ। ਉਹਦਾ ਵੈੜ ਤੇ ਪੂਰੇ ਦਿਨੇ ਹੁੰਦੀ ਤੇ ਗਾਂ 65-70,000 ਰੁਪਏ ਦੀ, ਜਿਹੜਾ ਗਾਂ ਦਾ ਢਾਂਚਾ ਵਾ, ਦੁੱਧ ਵੀ ਗਾਂ ਨੇ 20 ਕਿਲੋ ਭਰਨਾ। ਬਾਕੀ ਹੁਣ ਦੁੱਧ ਇੰਨਾ ਹੀ ਆ 11 ਕਿਲੋ, ਭਾਵੇਂ ਕੋਈ ਦੋ ਡੰਗ ਚੋਵੇ ਭਾਵੇਂ ਕੋਈ ਤਿੰਨ ਡੰਗ ਚੋ ਲਿਆ।
ਠੀਕ ਆ ਜੀ,
ਹਾਂਜੀ ਹਾਂਜੀ। ਬਾਕੀ ਚਵਾ ਪਵਾਂ ਦੀ ਬਿਲਕੁਲ ਓਕੇ ਹੋਊਗੀ ਗਾਂ, ਕੋਈ ਭੂਰ ਛਟਾ ਕੋਈ ਥਣ ਘੱਟ ਵੱਧ ਨਹੀਂ ਹੋਊਗਾ।
ਠੀਕ ਆ, ਠੀਕ ਆ।
ਹਾਂਜੀ।
ਸਾਰੇ ਜਿਹੜੇ ਦੋਸਤੋ ਚੌਂ ਥਣਾਂ ਦੇ ਵੀਰਾਂ ਦਾ ਵੀ ਬਰਾਬਰ ਥਣ ਨੇ, ਠੀਕ ਆ। ਤੇ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ। ਚਵਾਈ ਤਸੱਲੀ ਤੁਸੀਂ ਵੀ ਆਪਦੀ ਘਰ ਪਹੁੰਚ ਕੇ ਕਰ ਲਿਓ, ਠੀਕ ਆ। ਇਸ ਤੋਂ ਬਾਅਦ ਇੱਕ ਦੂਜੇ ਨੰਬਰ ਤੇ ਤੁਹਾਨੂੰ ਇਹ ਵੱਛੀ ਦਿਖਾਉਣੇ ਆ, ਤੇ ਇਹ ਸੱਜਰ ਆ ਬਿਲਕੁਲ।
ਇਹ ਦੂਜਾ ਵੈੜ ਇਹ ਬਿਲਕੁਲ ਹਜਰ, ਅੱਜ ਸੂਈ ਨੂੰ ਪੰਜਵਾਂ ਛੇਵਾਂ ਦਿਨ ਹੋਇਆ ਗਾਂ ਨੂੰ।
ਅੱਜ ਪੰਜਵਾਂ ਛੇਵਾਂ ਦਿਨ, ਸੂਆ
ਹਾਂਜੀ ਹਾਂਜੀ। ਪੰਜਵਾਂ ਛੇਵਾਂ ਦਿਨ, ਸੂਆ ਦੂਜਾ।
ਦੂਜੇ ਸੂਬੇ ਦੀ। ਬੱਚਾ ਕੀ ਮਗਰ ਆ ਗਿਆ?
ਹਾਂਜੀ ਹਾਂਜੀ। ਬੱਚਾ ਮਗਰ।
ਮਗਰ ਜਿਹੜਾ ਦੋਸਤੋ ਬੱਚਾ ਹੈ, ਬੱਚਾ ਮੇਲ ਕਾਫ, ਤੇ ਪੰਜਵਾਂ ਛੇਵਾਂ ਦਿਨ ਹੈ ਜੀ।
ਹਾਂਜੀ। ਸਲੇਟੀ ਰੰਗਾ ਰੰਗ ਆ, ਜਰਸੀ ਪੱਖ ਰੱਖਦਾ। ਬਾਕੀ ਠੰਡੀ ਠੰਡੀ ਬੜੀ ਗਾਂ, ਕੋਈ ਰੱਸੀ ਰੱਸੀ ਪਾਉਣ ਦੀ ਲੋੜ ਨਹੀਂ ਆ।
ਜਰਸੀ ਪੱਖ ਵੀਰ ਕਹਿੰਦਾ ਵੀ ਰੱਖਦੀ ਆ, ਠੀਕ ਆ।
ਥਣ ਜਵਾਬ ਬਹੁਤ ਜ਼ਿਆਦਾ ਚੰਗਾ
ਆਹ ਕਰੋ ਚੈੱਕ, ਥਣ ਤੁਹਾਨੂੰ ਪੂਰਾ ਜਿਹੜਾ ਦੋਸਤੋ ਮੁੱਠੀ ਵਾਲਾ ਤੇ ਨੋਕ ਵਾਲਾ।
ਨਾ, ਕੋਈ ਹੋਰ ਛਟਾ ਕੋਈ ਥਣ ਘੱਟ ਬੈਠਦਾ ਨਾ ਕੋਈ। ਇਹਦੇ ਵਿਚਾਰੀ ਪਤਾ ਨਹੀਂ ਕਿੱਥੇ ਬੰਨ ਛੱਡੀ ਆ, ਵੇਖੋ ਕੀ ਬਣਿਆ।
ਚਿਚੜੀ ਬੜੀ ਪਈ ਆ।
ਮੈਂ ਇਹਨਾਂ ਦੀ ਦਵਾਈ ਮਲੀ ਹੁਣ ਨਹੀਂ ਕੋਈ ਗੱਲ, ਪਰ ਇਹ ਤੇ ਬਹੁਤ ਹੀ ਜ਼ਿਆਦਾ ਮੰਦੀ ਵਾਲੇ ਗਾਣੇ ਲੱਪਾ ਲੁੱਪਾ ਵੀ ਨਹੀਂ ਨਾ ਚੁੱਕਿਆ।
ਚੱਲ ਪੈ ਜੂਗੀ ਗਾਂ ਸਵਰਗ ਵਿੱਚ, ਕੋਈ ਕਰਮਾਂ ਵਾਲੇ ਬੰਦੇ ਕੋਈ ਚੀਜ਼ ਕੋਲ ਚਲੀ ਗਈ ਨਾ।
ਹਾਂਜੀ ਹਾਂਜੀ ਹਾਂਜੀ। ਵਾਹ ਵਾਹ। ਬਾਕੀ ਨਾ ਵੈੜ ਠੰਡੀ ਧੀਰੀ ਬੜੀ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਆ।
ਤੇ ਹਾਂ, ਤੇ ਸੁਖਦੇਵ ਹੁਣ ਚਵਾਵਾਂਗੇ ਕਿੰਨਾ ਦੁੱਧ ਛੇਵੇਂ ਦਿਨ ਚ ਅੱਜ?
ਉੱਥੇ ਬੰਦ ਪਰਾ ਬੰਦ। ਇਹ ਆ ਲੀਟਰ ਆ ਮਾਰਵਾ ਦੁੱਧ 11 ਕਿਲੋ ਹੋਵੇ ਥੱਲੇ, ਆਪਾਂ 10 ਕਿਲੋ ਕਹਿ ਕੇ ਦੇਣਾ ਅਗਲੇ ਨੂੰ।
10 ਕਿਲੋ।
ਹਾਂ, ਐ ਲੀਟਰ ਮਾਰਵਾ, ਬਾਕੀ ਚੋਣ ਚੰਗੀ ਹੋਊਗੀ, ਠੰਡੀ ਧੀਰੀ ਦਾ।
ਲਓ ਜੀ ਖੋਲ ਕੇ ਦਿਖਾਈਏ। ਬਿਲਕੁਲ ਨਾ ਦੋਸਤੋ ਆਹ ਦੂਜੇ ਸੂਏ ਦੇ ਵਿੱਚ ਸੂਈ, ਅੱਜ ਛੇਵਾਂ ਦਿਨ, ਥੱਲੇ ਮੇਲ ਕਾਫ ਆ, 11 ਲੀਟਰ ਦੁੱਧ ਦੀ ਚੁਆਈ ਜਿਹੜੀ ਆ ਉਹ ਤੁਸੀਂ ਕਰ ਲਿਓ, ਠੀਕ ਹੈ ਜੀ। ਬਾਕੀ ਥਣ ਚੱਡਾ ਆ ਤੁਸੀਂ ਵੇਖ ਸਕਦੇ ਹੋ, ਵਿਖਾਲਾ ਚੰਗਾ ਹੈ, ਠੀਕ ਹੈ। ਲੇਵਟੀ ਜਿੰਨੀ ਕੁ ਹੈਗੀ ਆ ਬਿਲਕੁਲ 10-11 ਲੀਟਰ ਨੂੰ ਜਿਹੜੀ ਆ ਦੋਸਤੋ ਪ੍ਰੈਜੈਂਟ ਕਰਦੀ ਆ। ਸੋ ਥਣ ਦੀ ਕੁਆਲਿਟੀ, ਆਰਡਰ ਕੁਆਲਿਟੀ ਆ ਬਿਲਕੁਲ ਤੁਹਾਡੇ ਸਾਹਮਣੇ, ਤਸੀਲ ਤੋਂ ਪੂਰੀ।
ਫੇਰ ਤੇ ਏਡੀ ਵਿਚਾਰੀ ਨੂੰ ਗੱਲ ਹੀ ਕੋਈ ਨਹੀਂ। ਬਾਕੀ ਥਣ ਬੜਾ ਚੰਗਾ ਲੱਗਾ ਗਾਂ ਨੂੰ।
ਆਹ ਦੇਖੋ ਜੀ, ਲਓ ਠੀਕ ਆ, ਆ ਜਾਓ ਜੀ।
ਕਰ ਲਾ ਮੇਰਾ ਪੁੱਤ ਬਹੁਤ ਨਾ ਕਰ।
ਤੇ ਬਾਕੀ ਜਿਹੜਾ ਦੋਸਤੋ ਸੱਜੇ ਖੱਬੇ ਤੁਸੀਂ ਆਹ ਥਣ ਦੀ ਕੁਆਲਿਟੀ ਵੇਖ ਲਈ ਆ, ਠੀਕ ਹੈ ਜੀ। ਆਹ ਦੇਖੋ, ਤੇ ਚਵਾਈ ਇੱਕ ਨੰਬਰ ਬਾਈ ਸੁਖਦੇਵ ਦੱਸਣ ਡਿਆ। ਤੇ ਸੁਖਦੇਵ, ਕੀ ਹਾਂ ਨਾ ਕਿੱਥੋਂ ਤੱਕ ਹੋਊਗਾ ਰੇਟ?
ਬਿਲਕੁਲ ਐ ਬਿਲਕੁਲ। ਹਾਂ ਨਾ ਸ਼ਾਹ ਜੀ, ਮੁੱਲ ਇਹਦਾ ਜੋ ਮਰਜ਼ੀ ਕਰੀਏ ਜੀ, 27,000 ਦੀ ਵਛੀ ਦੇਣੀ ਆ।
ਹਾਂ, ਕਿੰਨੇ? 27 ਦੀ?
27,000 ਦੀ।
27,000 ਦੇ।
ਹਾਂਜੀ ਹਾਂਜੀ। ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਕੋਈ ਗੱਲ ਨਹੀਂ, ਥੋੜਾ ਘਣਾ ਮਾਨਦਾਨ ਕਰ ਦਾਂਗੇ ਜਿੰਨਾ ਕੁ ਹੋਊ।
ਠੀਕ ਆ, ਥੋੜਾ ਘਣਾ ਕਿ ਵਾਹਵਾ ਜੀ?
ਨਹੀਂ, ਮਾੜਾ ਮੋੜ ਜਿਹਾ ਹੋਣਾ, ਜ਼ਿਆਦਾ ਨਹੀਂ ਹੋਣਾ। ਬਾਕੀ ਵਹਿੜ ਚੰਗੀ ਆ, ਸਾਂਭਣ ਵਾਲੀ ਆ, ਨਾ ਗਰਮੀ ਮਨਾਉਣ ਵਾਲੀ ਨਾ ਹੋਰ।
ਲਓ ਵੀ ਦੋਸਤੋ, 27,000 ਦੇ ਵਿੱਚੋਂ ਥੋੜਾ ਘਣਾ ਬਾਈ ਇਹਦਾ ਬਈ ਮਾਨ ਤਾਨ ਜਿਹੜਾ ਹੋ ਜਾਊਗਾ, ਠੀਕ ਆ।
ਬਾਕੀ ਠੰਡੀ ਬੜੀ ਵਹਿੜ,
ਤੇ ਰੰਗ ਵੀ ਤੁਹਾਨੂੰ ਦੱਸਤਾ ਵੀਰ ਨੇ ਇਹਦਾ, ਸਲੇਟੀ ਰੰਗਾ ਰੰਗ ਆ ਤੇ ਦੁੱਧ 11 ਲੀਟਰ, ਠੀਕ ਆ।
ਜਰਸੀ ਦਾ ਪੱਖ ਰੱਖਦੀ, ਬਾਕੀ ਠੰਡੀ ਬੜੀ ਗਾ ਹੈ, ਫਿੱਕੀ ਆ ਮੜੀ।
ਬਾਕੀ ਤਾਜੀ ਸੂਈ ਸਵਾਈ ਆ, ਸਭ ਤੋਂ ਗੱਲ ਵੱਡੀ ਜਿਹੜੀ। ਇਸ ਤੋਂ ਬਾਅਦ ਇੱਕ ਤੀਜੇ ਨੰਬਰ ਤੇ ਤੁਹਾਨੂੰ ਆਹ ਦਿਖਾ ਦਿੰਦੇ ਆ।
ਇਹ ਪਲੂਣ ਵੱਛੀ ਆ ਵੀਰੇ।
ਪਹਿਲਾਂ ਨਹੀਂ ਤਾਜੀ ਸੂਈ ਆ ਵੀ।
ਹਾਂਜੀ, ਪਹਿਲਣ ਵੱਛੀ ਆ, ਤਾਜੀ ਸੂਈ ਹੈ, ਸੂਈ 15 ਕੁ ਦਿਨਾਂ ਦੀ ਵਹਿੜ। ਹਾਂਜੀ, ਮਗਰ ਵੱਛੀ ਇਹਦੇ।
ਬੱਚਾ ਕੀ ਆ ਗਿਆ ਥੱਲੇ? ਮਗਰ ਵੱਛੀ ਆ, ਠੀਕ ਆ।
ਹਾਂਜੀ ਹਾਂਜੀ।
ਵਾਈਟ ਰੰਗ ਆ ਜਿਹੜਾ ਦੋਸਤੋ, ਮਗਰ ਵੱਛੀ ਆ।
ਇਹ ਵੀ ਜਰਸੀ ਦਾ ਪੱਖ ਹੀ ਰੱਖਦੀ ਬੂਥੀ ਤੋਂ।
ਤੇ ਆਹ ਕਰੋ ਚੈੱਕ, ਛੋਟਾ ਜਿਹਾ ਕੰਨ ਆ, ਜਿਵੇਂ ਆਪਾਂ ਜਰਸੀ ਦਾ ਨਾਰਮਲੀ ਵੇਖਦੇ ਹਾਂ, ਠੀਕ ਆ ਜੀ। HF ਤੇ ਥੋੜਾ ਜਰਸੀ ਦਾ ਜਿਹੜਾ ਪੱਖ ਆ, ਠੀਕ ਆ। ਤੇ ਪਲੂਣ ਵੱਛੀ ਸੂਈ ਆ, ਪਹਿਲਾ ਸੂਆ। ਥਣ ਥੁਣ ਦੀ ਕੁਆਲਿਟੀ ਵੇਖੋ ਤੇ 15 ਕੁ ਦਿਨ ਦਾ ਜਿਹੜਾ ਨੇੜੇ ਤੇੜੇ ਸਮਾਂ ਹੋ ਗਿਆ ਸੂਈ ਨੂੰ। ਬਿਲਕੁਲ ਥਣ ਥੁਣ ਵੇਖੋ, ਨਖੇੜ ਚੰਗਾ, ਠੀਕ ਆ ਜੀ।
ਬਾਕੀ ਬਿਲਕੁਲ ਐ ਠੰਡੀ ਧੀਰੀ ਵੱਛੀ, ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ, ਬਹੁਤ ਜ਼ਿਆਦਾ ਠੰਡੀ ਆ ਵੈੜ।
ਆਹ ਦੁੱਧ ਕਿੰਨਾ ਦੱਸਿਆ
ਦੁੱਧ ਥੱਲੇ 10 ਕਿਲੋ ਆ ਵੀਰ, ਲੀਟਰ ਵਾਲਾ।
ਹੈਗਾ? ਬਿਲਕੁਲ ਜੀ।
ਮੈਂ ਨਾ ਭਾਵੇਂ ਕੋਈ ਤਿੰਨ ਡੰਗ ਵੀਰ ਚੋਈ ਜਾਵੇ, ਜੇ ਕਹਿੰਦੇ ਆਨਲਾਈਨ ਵੀ ਮੰਗਾਉਣੀ ਆ ਤਾਂ ਵੀ 10 ਕਿਲੋ ਦੱਸਾਂਗੇ, ਕਿਉਂ ਇੱਥੇ ਆਣ ਕੇ ਕੋਈ ਚੋਵੇ, ਦੋ ਡੰਗ ਤਸੱਲੀ ਕਰੇ, ਤਾਂ ਵੀ ਗੱਲ ਕੋਈ ਨਹੀਂ, ਕਿਉਂਕਿ ਇਹਨੇ ਤੇਲ ਫੂਕ ਕੇ ਆਉਣਾ, ਦੂਰੋਂ ਨੇੜੇ ਆਉਣਾ, ਦੁੱਧ ਘੱਟ ਨਿਕਲੇ ਫਿਰ ਮੁੜ ਕੇ ਬੰਦਾ ਬੁਰਾ ਲੱਗਦਾ।
ਹਾਂ, ਠੀਕ ਹੈ ਜੀ, ਬਿਲਕੁਲ।
ਹਾਂਜੀ,
ਤੋਰ ਦੋ ਬਾਈ ਸੁਖਦੇਵ। ਪਲੂਣ ਵੱਛੀ ਹੈ ਦੋਸਤੋ, ਪਹਿਲਾ ਸੂਆ ਸੂਈ ਆ, ਠੀਕ ਆ। 15 ਕੁ ਦਿਨ ਦਾ ਸਮਾਂ ਹੋ ਗਿਆ। ਥਣ ਥੁਣ ਪੂਰਾ ਨੋਕ ਵਾਲਾ, ਹੱਥੀ ਚਵਾਈ ਵਾਲਾ ਥਣ। ਤੇ ਮਗਰ ਵੀ ਵੱਛੀ ਹੈ, ਆਪ ਵੀ ਵੱਛੀ ਹੈ ਦੋਸਤੋ, ਮਗਰ ਵੱਛੀ। ਤੇ ਆਹ ਕਰੋ ਚੈੱਕ ਜੀ।
ਬਾਕੀ ਨਾ ਠੰਡੀ ਬੜੀ ਵੱਛੀ, ਕੋਈ ਵੀ ਲੱਤ ਛੱਡ ਨਹੀਂ ਕਰਦੀ, ਚੋਣ ਜਾਣ ਦੇ ਲੱਗਿਆ ਇਹ ਨਹੀਂ ਲੱਤ ਨਹੀਂ, ਕੋਈ ਰੱਸੀ ਪਾਉਣ ਦੀ ਵੀ ਲੋੜ ਨਹੀਂ ਇਹਨੂੰ ਵੈਸੇ।
ਹਾਂ,
ਹਾਂਜੀ, ਠੰਡੀ ਬੜੀ ਆ।
ਲਓ ਜੀ, ਬਾਈ ਸੁਖਦੇਵ ਤਾਂ ਠੰਡੀ ਧੀਰੀ ਪੂਰੀ ਆ। ਬਾਕੀ ਤੁਹਾਨੂੰ ਦਿਸ ਵੀ ਰਿਹਾ ਦੋਸਤੋ, ਸਾਹਮਣੇ ਆ ਸਾਰੇ ਕੁਛ ਤੁਹਾਡੇ।
ਥਣ ਲੌਕ ਵਾਲਾ ਲੱਗਾ, ਬਹੁਤ ਵਧੀਆ ਮੁੱਠੀ ਥਣ, ਕਿਹੜਾ ਚੰਗਾ ਵੱਛੀ।
ਲੈ ਜੀ ਮੋੜ ਲਓ, ਠੀਕ ਆ। ਲਓ ਜੀ, ਤੇ ਕੀ ਇਹਦਾ ਰੇਟ?
ਇਹਦਾ ਵੀਰ ਜੀ ਮੁੱਲ ਕਰਨ ਜੋ ਮਰਜ਼ੀ ਕਰੀ ਜਾਈਏ, ਮੁੱਲ ਤੇ ਭਾਵੇਂ 35 34 ਕਰੀਏ, 32,000 ਦੀ ਵੱਛੀ ਦੇਵਾਂਗੇ।
ਹਾਂ ਨਾ ਜਿਹੜੀ।
ਹਾਂਜੀ ਹਾਂਜੀ, ਤੇ ਥੋੜਾ ਘਣਾ ਮਾਨ ਤਾਨ ਕਰ ਦਾਂਗੇ। ਬਾਕੀ ਵੱਛੀ ਬਹੁਤ ਜ਼ਿਆਦਾ ਚੰਗੀ, ਮਦਰੀਆਂ ਡੌਲੀਆਂ ਦੀ ਵਹਿੜ ਆ, ਥਣ ਚੰਗਾ ਲੱਗਾ ਵਹਿੜ ਰੰਗ ਬਾਜ ਵੱਛੀ
ਲਓ ਵੀ ਦੋਸਤੋ 32,000, ਠੀਕ ਆ ਜੀ। ਵਿੱਚੋਂ ਛੋੜ ਛੱਪਾ ਲੈਸਾ ਥੋੜੀ ਬਾਤੀ ਮੌਕੇ ਤੇ, ਠੀਕ ਆ। ਬਾਕੀ ਥਣ ਥੁਣ ਪੂਰਾ ਕਹਿਰ ਦਾ ਲੱਗਾ ਤੇ ਬਿਲਕੁਲ ਐਨ ਮੁੱਠੀ ਵਾਲਾ। ਆ ਕਰੋ, ਠੀਕ ਆ। ਪਸੰਦ ਆਊਗੀ ਵੱਛੀ, ਇਹ ਵੀ ਚੰਗੀ ਆ, ਠੀਕ ਆ ਜੀ। ਨਾਲੇ ਹੈ ਪਹਿਲਣ, ਜਿਹੜੇ ਵੀਰ ਤੁਸੀਂ ਲੱਭ ਰਹੇ ਹੋ ਪਹਿਲਣ ਵੱਛੀ।
ਬਹੁਤ ਜ਼ਿਆਦਾ।
ਇਸ ਤੋਂ ਬਾਅਦ ਇੱਕ ਗਾਂ ਤੁਹਾਨੂੰ ਅਗਲੀ ਵਿਖਾ ਦਿੰਦੇ ਆ। ਸੂਆ ਕਿੰਨਵਾਂ ਹੋ ਸਕਦਾ ਬਈ ਸੁਖਦੇਵ?
ਵੀਰ ਜੀ ਤੀਜਾ ਸੂਆ ਗਾਂ।
ਤੀਜਾ।
ਹਾਂਜੀ, ਇਹ ਤੋਕੜ ਗਾਂ ਵਾ ਤੇ ਇਹਨੂੰ ਟੀਕਾ ਲੱਗੇ ਨੂੰ ਅੱਜ ਨਾ 14-15 ਦਿਨ ਹੋਏ ਗਾਂ।
ਤੋਕੜ ਆ ਗਈ ਏ ਇਹਨੂੰ।
ਹਾਂਜੀ ਹਾਂਜੀ,
14-15 ਦਿਨ ਜਿਹੜਾ ਦੋਸਤੋ ਸਮਾਂ ਹੋ ਗਿਆ ਟੀਕਾ ਲੱਗੇ ਨੂੰ।
ਹਾਂਜੀ ਹਾਂਜੀ।
ਤੋਕੜ ਗਾਂ ਹੈ, ਠੀਕ ਹੈ, ਤੀਜਾ ਸੂਆ। ਥਣ ਥੁਣ ਤੁਸੀਂ ਵੇਖੋ ਮੱਝਾਂ ਵਾਲਾ।
ਬਾਕੀ ਗਾਂ ਬਹੁਤ ਜ਼ਿਆਦਾ ਠੰਡੀ ਧੀਰੀ, ਕੋਈ ਇਹਨੂੰ ਰੱਸੀ ਪਾਉਣ ਦੀ ਲੋੜ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ।
ਆਹ ਦੇਖੋ। ਤੇ ਸਮਾਂ ਕਿੰਨਾ ਕੁ ਹੋ ਗਿਆ ਸੁਖਦੇਵ ਨੂੰ ਸੂਈ ਨੂੰ?
ਵੀਰੇ ਪਤਾ ਨਹੀਂ ਕਿੰਨਾ ਚਿਰ ਹੋ ਗਿਆ ਐਵੇਂ।
ਇਹ ਬਣ ਬੱਚੇ ਤੋਂ ਆਪਾਂ ਅੰਦਾਜ਼ਾ ਹੀ ਲਾ ਸਕਦੇ ਹਾਂ।
ਹਾਂ, ਕਿਉਂ ਪਤਾ ਨਹੀਂ ਇਹ 2 ਮਹੀਨੇ ਦੀ ਸੂਈ, 4 ਦੀ ਸੂਈ ਆ, 7 ਦੀ ਸੂਈ ਆ, ਸਾਲ ਦੀ ਸੂਈ ਆ।
ਹਾਂ,
ਕਿਉਂ ਆਪਾਂ ਆਖ ਦਈਏ 2 ਮਹੀਨੇ ਸੂਈ, ਤਿੰਨਾਂ ਕਹਿ ਕੇ ਦਈਏ, ਮੁੜ ਕੇ ਬੰਦਾ ਬੁਰਾ ਲੱਗਦਾ।
ਦੁੱਧ ਕਿੰਨਾ ਆ ਜਾਂਦਾ ਇਹਦੇ ਚ?
2000 ਲੀਟਰ ਵਾਲਾ ਵਾਲਾ 6 ਹੋ ਜੀ, 5.5 ਹੋ ਜੀ, 6 ਹੋ ਜੀ, ਇਹ ਹੋ।
ਆ ਫਿਰ ਥੋੜਾ ਬਹੁਤਾ ਟਾਈਮ ਚੰਗਾ ਖਾਸਾ ਵੀ ਹੋ ਸਕਦਾ।
ਹਾਂਜੀ ਹਾਂਜੀ, ਬਾਕੀ ਟੀਕਾ ਲੱਗ।
ਬਾਕੀ ਇਹਨਾਂ ਵੀ 6 ਕਿਲੋ ਦੁੱਧ ਆ, 6 ਲੀਟਰ।
ਹਾਂਜੀ, ਬਾਕੀ ਥਾਣ ਚੰਗਾ ਲੱਗਾ ਗਾਂ।
ਤੇ ਬਣੀ ਕਿੰਨੇ ਦਿਨ ਦੀ ਦੱਸਿਆ?
ਹਾਰੀ 14-15 ਦਿਨਾਂ ਦੀ।
ਹਜੇ 14-15 ਦਿਨ, ਠੀਕ ਆ।
ਹਾਂ, ਬਾਕੀ ਗਾਂ ਯਾਦ ਵਾਲੀ ਵੱਡੀ ਵਹਿੜ ਆ।
ਸੋ ਬਿਲਕੁਲ ਬਾਕੀ ਦੋਸਤੋ ਬਿਲਕੁਲ ਫੰਡਰ ਸਮਝ ਕੇ ਤੁਸੀਂ ਲੈ ਕੇ ਜਾਣੀ ਹੈ ਕਿ ਕਿਸਮਤ ਆ ਜਿਹੜੇ ਵੀਰ ਦੀ।
ਬਾਕੀ ਨਾ ਨਸਲ ਨੁਸਲ ਚੰਗੀ ਆ, ਜੇ ਕੋਈ ਵੀਰ ਸਾਂਭ ਲਵੇ ਨਾ ਤੇ ਗਾਂ ਗਾਂ 40-45 ਹਜ਼ਾਰ ਦੀ ਬਣਨ ਵਾਲੀ।
15 ਦਿਨਾਂ ਦੀ। ਹਾਂ ਹਾਂ, ਕੱਦ ਵਜਨ ਪੂਰਾ।
ਕੱਦ ਵਜਨ ਪੂਰਾ, ਬਾਕੀ ਚੱਡਾ ਬੜਾ ਸਾਫ ਹੈ, ਬਾਕੀ ਦੁੱਧ ਵੀ ਥੱਲੇ ਚੰਗਾ ਵਾ। ਜਿੰਨੇ ਕੁ ਪੈਸੇ ਲਾਉਣੇ ਨਾ ਕਿਸੇ ਵੀਰ ਨੇ, ਬਹੁਤ ਵਧੀਆ ਟਾਈਮ ਪਾਸ ਕਰਨਾ।
ਹੂੰ
ਬਾਕੀ ਚਵਾ ਬੜਾ ਚੰਗਾ ਲੱਗਾ ਗਾਂ ਕਿਉਂ ਤੇ ਏਡੀ ਜ਼ਿਆਦਾ ਚੰਗੀ ਅੰਤੀ ਕੋਈ ਨਹੀਂ।
ਹੂੰ
ਹਾਂਜੀ,
ਚਵਾਈ ਤੁਸੀਂ ਲੈਂਦੇ ਬਾਈ ਸਟਾਰ, ਵੈਸੇ ਚਵਾਈ ਤਾਂ ਮਾੜੀ ਲੈਂਦੇ ਨਹੀਂ।
ਚਵਾਈ ਦਾ ਡੰਗਰ ਪੱਕਾ ਹੋਵੇ, ਦੁੱਧ ਕਿਲੋ ਘੱਟ ਹੀ ਹੋਵੇ ਭਾਵੇਂ,
ਹਾਂ, ਬਾਕੀ ਥਣ ਥੁਣ ਜਿਹੜਾ ਦੋਸਤੋ ਪ੍ਰੋਪਰ ਵਧੀਆ, ਠੀਕ ਆ, ਹੈ ਮੁੱਠੀ ਦਾ। ਦੁੱਧ ਦਾ ਵੇਰਵਾ ਪਾਤਾ ਵੀ 6 ਲੀਟਰ ਹੈਗਾ ਹੈ, ਠੀਕ ਆ, ਜਿਹੜਾ ਬਿਲਕੁਲ ਚੋ ਲੈਣਾ।
ਪਰ ਜਿਹੜਾ ਕੋਈ ਖਾਣਾ ਵਾ ਵੀਰ 5 ਕਰਕੇ ਲੈ ਜਾਵੇ, ਭਾਵੇਂ ਧਾਰ ਬਣਾ ਮਾਰੇ। ਦੁੱਧ 6 ਹੋਊਗਾ ਪਰ ਕਰਕੇ 5 ਹੀ ਦੇ ਦਾਂਗੇ।
ਹਾਂ, ਕਿੱਥੋਂ ਕੁ ਤੱਕ ਫਿਰ ਲੈਣ ਦੇਣਾ ਸੁਖਦੇਵ?
ਇਹਦਾ ਮੁੱਲ ਬਿਲਕੁਲ ਛੋਟਾ ਜਿਹਾ ਕਰਨਾ ਵਾ, ਇਹਨੇ ਭਾਅ ਦੀ ਅਨਸਰ ਵਸ਼ੀ ਵੀ ਨਹੀਂ ਕੋਈ ਦਿੰਦਾ ਜਿੰਨੇ ਦਾ ਆਪਾਂ ਕਰ ਲੈਣਾ।
ਆਹ ਆਹੋ,
ਮੁੱਲ ਭਾਵੇਂ 11-12 ਹਜ਼ਾਰ ਕਰੀਏ, ਹਾਂ ਨਾ 10,000 ਦੀ ਵਸ਼ੀ ਦੇਣੀ, ਇਹਦੇ ਵਿੱਚੋਂ 100 ਰੁਪਏ ਛੋਟ ਹੀ ਕਰਨੀ ਕਰਨੀ।
10,000 ਚੋਂ, ਠੀਕ ਆ।
ਹਾਂਜੀ, ਬਾਕੀ ਗਾਂ ਚੰਗੀ ਆ, ਬਾਕੀ ਗਾਂ ਸੀਲ ਸਲਾ ਗਿਆ, ਗਾਂ ਗੱਭਣ ਗਾਂ ਨਿਕਲ ਆਵੇ ਤੇ ਗਾਂ ਰੁਪਈਆਂ ਦੀ ਬਣ ਜੂਗੀ। ਬਾਕੀ ਜਿੰਨੇ ਕੁ ਪੈਸੇ ਲਾਉਣੇ ਕਿਸੇ ਵੀਰ ਨੇ ਨਾ, ਇੰਨਾ ਕੁ ਰੁਪਈਆ ਨੇ 200 ਰੋਜ਼ ਦਾ ਭਾਂਡੇ ਪਾਈ ਨਾ, 2 ਦਿਨਾਂ ਮਹੀਨੇ ਪੈਸੇ ਪੂਰੇ ਕਰ ਦੂਗਾ।
ਚਲੋ। ਲਓ ਵੀ ਦੋਸਤੋ 10,000 ਮੁੱਲ ਆ, ਛੋਟਾ ਜਿਹਾ ਮੁੱਲ ਆ, ਵੱਡੀ ਗਾਂ ਹੈ, ਨਿਕਲ ਆਉਂਦੀ ਹੈ।
ਬਾਕੀ ਭੁੱਖ ਦੀ ਮਰੀ ਵਿਚਾਰੀ।
ਤੁਹਾਡਾ ਇਲਾਕਾ, ਤੁਹਾਡੀ ਕਿਸਮਤ ਆ। ਚਵਾ ਤੁਸੀਂ ਬਿਲਕੁਲ ਚਾਰੇ ਥਣ ਵਰਦੇ ਪੂਰੇ,
ਐ ਬਿਲਕੁਲ ਜੀ, ਕੋਈ ਭੂਰ ਛਟਾ, ਕੋਈ ਥਣ ਘੱਟ ਵੱਧ ਨਾ ਹੋਊਗਾ।
ਕੋਈ ਪਸਮਾ ਟੁੱਟਮਾ ਤਾਂ ਨਹੀਂ ਹੈਗਾ?
ਮੈਂ ਨਾ ਭੋਰਾ ਜਿੰਨਾ ਵੀ ਹੋਊਗਾ ਨਾ, ਜੇ ਟਟਵਾ ਪਵਾ ਉਹਦੇ ਲੱਦ ਕੇ ਆਪਣੇ ਘਰ ਘਲਾ ਦੇ।
ਐ ਵਰਦੇ ਖਾਲੀ ਇੱਕੇ ਟਾਈਮ। ਠੀਕ ਆ ਜੀ,
ਹਾਂਜੀ, ਬਾਕੀ ਚਵਾਈ ਦੀ ਬਿਲਕੁਲ ਗਾਂ ਓਕੇ ਹੋਊਗੀ, ਕੋਈ ਭੂਰ ਛਟਾ, ਕੋਈ ਥਣ ਘੱਟ ਵੱਧ ਨਹੀਂ।
ਠੀਕ ਆ ਸੁਖਦੇਵ ਭਾਈ, ਠੀਕ ਆ। ਚਵਾਈ ਦੀ ਇੱਕ ਨੰਬਰ ਆ ਦੋਸਤੋ, ਬਾਕੀ ਅਗਲੇ ਪਿਛਲੇ ਨਾਲ ਪਿਛਲਾ ਜਿਹੜਾ ਤਸੱਲੀ ਨਾਲ ਤੁਸੀਂ ਚਵਾਈ ਕਰ ਲਿਓ। ਠੀਕ ਆ ਜੀ, ਸਾਈਜ਼ ਚੰਗਾ।
ਬਾਕੀ ਗਾਂ ਦਾ ਥਣ ਹੀ ਦੱਸਦਾ, ਥਣ ਬਹੁਤ ਜ਼ਿਆਦਾ ਚੰਗਾ।
ਠੀਕ ਆ ਜੀ, ਬਾਕੀ ਕੋਈ ਬਾਈ ਦਾ ਕਿਸੇ ਸਾਈਡ ਦਾ ਕੋਈ ਕੰਮ ਨਹੀਂ।
ਬਾਕੀ ਬਰੀਡ ਚੰਗੀ ਗਾਂ, ਬੋਦੀ ਵਾਲੀ ਆ ਵੈੜ।
ਆ ਲਓ ਵੀ ਸੁਖਦੇਵ, ਇਸ ਤੋਂ ਬਾਅਦ ਇੱਕ ਆਪਣੇ ਕੋਲ ਆ ਆ ਗਈ ਜਿਹੜੀ ਬੈੜ
ਇਹ ਪਹਿਲਣ ਵੱਛੀ ਆ ਵੀਰੇ, ਆ ਪਹਿਲਣ ਵੈੜ
ਪਹਿਲਣ ਸੂਈ, ਕਿੰਨੇ ਕੁ ਟਾਈਮ ਦੀ ਹੋਊਗੀ?
ਇਹ ਸੂਈ ਵੀਰ ਜੀ, ਪਤਾ ਨਹੀਂ ਇਹ 4 ਮਹੀਨੇ ਸੂਈ, 7 ਦੀ ਸੂਈ ਤੇ 10 ਦੀ ਸੂਈ ਆ, ਕੋਈ ਗਾਰੰਟੀ ਨਹੀਂ ਇਹਦੀ ਗਾਂ ਦੀ। ਬਾਕੀ ਇਹ ਨਾ ਗਾਂ ਡਾਕਟਰ ਤੋਂ ਚੈੱਕ ਕਰਵਾਈ ਹੈਗੀ ਸੀ ਤੇ 50 ਦਿਨਾਂ ਦੇ ਆਸ-ਪਾਸ ਗਾਂ ਗੱਭਣ ਆ।
ਕਰਵਾਈ ਆਪਦੇ ਹੱਥੀਂ ਕਰਵਾਈ ਆ?
ਹਾਂ, ਆਪਦੇ ਹੱਥੀਂ ਕਰਵਾਈ ਆ ਵੀ, ਵੀਡੀਓ ਵੀ ਨਾਲ ਬਣੀ ਹੈਗੀ ਆਪਣੇ ਕੋਲ।
ਹਾਂ
ਤੇ ਦੂਜਾ ਨੰਬਰ ਇਹ ਆ, ਡਾਕਟਰ ਨੇ ਆਂਦਾ ਸੀ ਇੱਕ ਵਾਰੀ ਫੇਰ ਸ਼ੱਕ ਕਰ।
ਠੀਕ ਆ ਬਾਈ ਸੁਖਦੇਵ, ਸੂਆ ਪਹਿਲਾ ਹੋ ਗਿਆ ਤੇ ਚਲੋ ਇਹ ਤਾਂ ਐਸਟੀਮੇਟ ਹੀ ਆ ਵੀ ਹੁਣ 4 ਮਹੀਨੇ, 5 ਮਹੀਨੇ, 6 ਮਹੀਨੇ, ਜਿੱਥੋਂ ਤੱਕ ਕੋਈ ਮੰਨ ਸਕਦਾ ਮੰਨ ਲੇ ਸੂਆ ਸੂਈ ਨੂੰ।
ਪਹਿਲਾ ਸੂਆ ਵੀਰੇ। ਹਾਂਜੀ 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 ਹਾਂਜੀ,
ਤੇ 45 ਕੁ ਦਿਨ ਦੀ, 50 ਕੁ ਦਿਨ ਦੀ ਆਪਾਂ ਗੱਭਣ।
50 ਤੋਂ ਅੰਦਰ ਹੀ ਗਿਣ ਤੋਂ 40 ਕਹਿ ਕੇ ਦੇ ਅਗਲੇ ਨੂੰ।
ਠੀਕ ਆ, ਡਾਕਟਰ ਤੋਂ ਆਪਾਂ ਆਪਦੇ ਹੱਥੀਂ ਕਰਾਤੀ ਹੈ ਚੈੱਕ।
ਹਾਂ, ਕਿਉਂ ਮੁੜ ਕੇ ਆਪ ਹੱਥੀਂ ਚੈੱਕ ਕਰਾਈ ਹੈਗੀ, ਅੱਜ ਕਰਾਈ ਨੂੰ 3 ਦਿਨ ਹੋਏ ਵੀਰੇ। ਹਾਂ,
ਠੀਕ ਆ, ਬਾਕੀ ਜਿਹੜੇ ਕਿਸੇ ਖਰੀਦਦਾਰ ਨੇ ਖਰੀਦਣੀ ਆ, ਸਾਈ ਬਿਆਨਾ ਕਰਕੇ ਆਪਦੀ ਚੈੱਕ ਉਹ ਵੀ ਕਰਵਾਏ
ਸਾਈ ਬਿਆਨਾ ਕਰਕੇ ਆਪਦੀ ਤਸੱਲੀ ਕਰਾ ਕੇ ਲੈ ਜਾਵੇ।
ਆ।
ਬਾਕੀ ਡਾਕਟਰਾਂ ਦਾ ਇੱਕ ਚੈੱਕ ਮੈਂ ਫੇਰ ਕਰ ਦੂੰਗਾ, ਹੈ ਗਾਂ ਗੱਭਣ ਆ 100% ਮੇਰੇ ਹਿਸਾਬ ਨਾਲ। ਆਹ ਕੰਮ ਦੁੱਧ ਜਿਹਾ ਲੀਟਰ ਵਾਲਾ ਵਾ 6 ਕਿਲੋ ਵੱਛੀ ਕੋਲ।
ਦੁੱਧ ਹੁਣ ਕਿੰਨਾ ਚਵਾ ਦਾਂਗੇ ਵੈਸੇ? ਠੀਕ, 6 ਕਿਲੋ ਜਿਹੜਾ ਦੋਸਤੋ ਲੀਟਰ ਵਾਲਾ ਦੁੱਧ ਆ।
ਹਾਂਜੀ, ਬਾਕੀ ਠੰਡੀ ਬੜੀ ਗਾਂ,
ਤੇ ਪਹਿਲਣ ਵੀਰ ਕਹਿੰਦਾ ਵੀ ਜਿਹੜੀ ਇਹ ਦੋਸਤੋ ਵਹਿੜ ਸੂਈ ਆ, ਠੀਕ ਆ, 6 ਲੀਟਰ ਦੁੱਧ ਆ ਤੇ 40-45 ਦਿਨ ਦਾ ਜਿਹੜਾ ਦੋਸਤੋ ਅੱਗੇ ਗੱਭਣ ਚੈੱਕ ਪਾਸ ਨਿਕਲੀ ਆ।
ਥਣ ਥੁਣ ਬਹੁਤ ਜ਼ਿਆਦਾ ਚੰਗਾ ਵੇ।
ਸੋ ਕਿਸੇ ਵੀਰ ਨੇ ਵੈਰੀਫਾਈ ਕਰਨਾ ਸੁਖਦੇਵ ਦੇ ਕੋਲ ਜਿਹੜੇ ਡਾਕਟਰ ਸਾਹਿਬ ਨੇ ਚੈੱਕ ਕੀਤੀ ਆ, ਉਹਦੇ ਤੁਸੀਂ ਸੰਪਰਕ ਨੰਬਰ ਲੈ ਕੇ ਉਹਨਾਂ ਤੋਂ ਵੀ ਪੁੱਛ ਸਕਦੇ ਹੋ। ਸਾਈ ਬਿਆਨਾ ਕਰਕੇ ਆਪਦੀ ਘਰ ਵਿਜ਼ਿਟ ਕਰਕੇ ਤੁਸੀਂ ਆਪ ਵੀ ਜਿਹੜੀ ਦੋਸਤੋ ਚੈੱਕ ਪਾਸ ਵੈਰੀਫਾਈ ਕਰ ਸਕਦੇ ਹੋ। ਥਣ ਥੁਣ ਪੂਰਾ ਮੱਝਾਂ ਵਾਲਾ, ਨੋਕ ਵਾਲਾ ਥਣ ਮੋਟਾ।
ਨਾ ਚਵਾ ਪਸਮਾਂ ਦੀ ਬੜੀ ਚੰਗੀ ਗਾਂ, ਇਹਨੂੰ ਰੱਸੀ ਪਾ ਲਈ ਦੀ ਪਰ।
ਲਓ ਜੀ, ਅੱਛਾ ਜੀ,
ਹਾਂ, ਰੱਸੀ ਪਾ ਕੇ ਜਿਹਦੇ ਉਹਨੂੰ ਭਾਵੇਂ ਰੱਸੀ ਵੀ ਨਾ ਪਾਈਏ ਗਾਂ।
ਬਿਲਕੁਲ। ਤੇ ਦਿਖਾ ਦਿਓ ਖੋਲ ਕੇ ਇਹਨੂੰ। ਵੈਸੇ ਜਿਹੜੀ ਦੋਸਤੋ 100% ਚੈੱਕ ਹੋਈ ਆ ਸੁਖਦੇਵ ਦੇ ਦੁਆਰਾ।
ਔਰ ਵੀ ਗਾਂ
ਅੱਗੋਂ ਜਿਹੜੇ ਖਰੀਦਦਾਰ ਨੇ ਖਰੀਦਣੀ ਆ, ਮੈਂ ਵਾਰ-ਵਾਰ ਤਾਂ ਕਹਿ ਰਿਹਾ ਦੋਸਤੋ ਆ ਵੀ ਸਾਈ ਬਿਆਨਾ ਕਰਕੇ ਜਿਹੜੇ ਖਰੀਦਦਾਰ ਨੇ ਖਰੀਦਣੀ ਆ, ਆਪਦੀ ਤਸੱਲੀ ਆਪ ਵੀ ਜ਼ਰੂਰ ਕਰ ਲਿਓ। ਠੀਕ ਆ,
ਬਾਕੀ ਨਾ ਠੰਡੀ ਬੜੀ ਗਾਂ।
ਲਓ ਜੀ, ਇਹ ਸੁਖਦੇਵ ਜਿਹੜੀ ਹੈ ਪੂਰੀ ਜਵਾਨ ਹੈ।
ਹਾਂਜੀ,
ਲੈ
ਬਾਕੀ ਜੇ ਮੇਰਾ ਵੀਰ ਕੋਈ ਸਾਂਭ ਲੈ ਨਾ ਗਾਂ, ਗਾਂ 65-70 ਹਜ਼ਾਰ ਦੀ ਗਾਂ ਬਣੂਗੀ। ਬਲੂਨ ਵੱਛੀ ਆ ਪਹਿਲਣ।
ਆਉਂਦੇ ਸਿਆਲ 'ਚ।
ਆਉਂਦੇ ਸਿਆਲ 'ਚ ਰੁਪਈਆ 65-70 ਹਜ਼ਾਰ ਬੁੱਚ ਪਾ ਲੂਗਾ।
ਹਾਂ।
ਬਾਕੀ ਰਕਮ ਛੋਟੀ ਆ, ਦੁੱਧ ਚੰਗਾ, ਥਣ ਬਹੁਤ ਜ਼ਿਆਦਾ ਚੰਗਾ ਲੱਗਾ ਗਾਂ।
ਬਿਲਕੁਲ ਬਿਲਕੁਲ। ਲਓ ਜੀ, ਬਾਕੀ ਦੋਸਤੋ ਦੁੱਧ ਵੀ ਦੱਸਤਾ, ਵੇਰਵਾ ਤੁਹਾਨੂੰ ਦੇਤਾ ਹੈ ਵੀ ਜਿਹੜੀ ਤਸੱਲੀ ਆ ਚੈੱਕ ਪਾਸ ਕਰਵਾਈ ਆ ਦਿਨਾਂ ਦੇ ਹਿਸਾਬ ਨਾਲ, ਠੀਕ ਆ। ਆਪਦੀ ਤਸੱਲੀ ਤੁਸੀਂ ਵੀ ਕਰ ਲਿਓ। ਤੇ ਮੁੱਲ ਲੈਣ ਦੇਣ ਫਿਰ ਇਹਦਾ ਕੀ ਰੱਖਿਆ ਭਰਾ?
ਵੀਰ ਜੀ ਮੁੱਲ ਕਰਨ ਨੂੰ ਭਾਵੇਂ ਇਹਦਾ 16 17 18 ਹਜ਼ਾਰ ਕਰੀ ਜੀ, ਹਾਂ ਨਾ ਜਿਹੜੀ ਦੇ ਦੇਣੀ 14,000 ਦੀ ਦੇਣੀ, ਵਿੱਚੋਂ 100 ਰੁਪਏ ਛੋੜ ਹੀ ਹੋਣੀ ਆ।
14 ਚੋਂ।
ਹਾਂਜੀ ਹਾਂਜੀ, ਇੱਕੋ 100 ਰੁਪਏ ਛੋੜ ਹੀ ਕਰਨੀ। ਮੁੱਲ ਭਾਵੇਂ ਫੇਰ ਖਪਾਈ ਜਿੰਨੀ ਮਰਜ਼ੀ ਕਰੀਏ, 15 16 17 ਕਰੀਏ, ਉਹ ਕੰਮ ਨਹੀਂ ਕਰਨਾ।
ਠੀਕ ਹੈ ਜੀ। ਹੂੰ
ਲੈਣ ਦੇਣ ਵਾਲਾ ਕੰਮ ਕੀਤਾ ਹਰ ਆਪਾਂ।
ਹੂੰ
ਬਾਕੀ ਵੈੜ ਬਹੁਤ ਜ਼ਿਆਦਾ, ਢਾਂਚਾ ਬਹੁਤ ਜ਼ਿਆਦਾ ਚੰਗਾ ਵੱਛੀ ਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਰੇਟ ਬਾਈ ਸੁਖਦੇਵ ਨੇ ਦੱਸਤਾ ਤੇ ਸਰੀਰਕ ਢਾਂਚਾ ਵੱਡਾ, ਠੀਕ ਆ ਜੀ, ਕੱਦ ਕਾਠ ਵੱਡੀ ਆ, ਜਾਤ ਪਾਤ ਵਾਲੀ ਆ, ਪੂਰੀ ਵੱਡੇ ਆ ਕੱਦ ਬੁੱਤ ਵਾਲੀ ਆ।
ਬਾਕੀ ਜਾਤ ਬੜੀ ਵੈੜ।
ਰੇਟ ਜਾਇਜ਼ ਆ, ਦੁੱਧ ਵੀ ਥੱਲੇ ਹੈਗਾ, ਅੱਗੇ ਵੀ ਜਿਹੜਾ ਦੋਸਤੋ ਪੂਰੀ ਆਸ ਆ। ਬਾਕੀ ਜਿਹੜੇ ਵੀਰ ਨੇ ਚੈੱਕ ਕਰਾਉਣੀ ਆ 100% ਫਿਰ ਤੁਹਾਡੇ ਵੀ ਜਿਹੜਾ ਦੋਸਤੋ ਚੈੱਕ ਕਰਾਉਣ ਤੇ ਪੋਜ਼ੀਟਿਵ ਵੀ ਨਿਕਲੂਗੀ, ਉਹ ਤੁਸੀਂ ਆਪਦੀ ਵੈਰੀਫਾਈ ਜ਼ਰੂਰ ਕਰ ਲਿਓ।
ਮੈਂ ਤਾਂ ਵਾਰ-ਵਾਰ ਵੀਰੇ ਇਹੋ ਗੱਲ ਆ ਨਾ ਹਰ ਵੀਡੀਓ ਦੇ, ਚਾਹੇ ਮੈਂ ਆ ਚਾਹੇ ਹੋਰ ਕੋਈ ਆ, ਆਪਦੀ ਤਸੱਲੀ ਕਰਕੇ ਖੜੋ।
ਹੂੰ
ਕਿਉਂ ਵਕਤ ਨਾਲ ਪੈਸੇ ਦੇਣੇ, ਭਾਵੇਂ ਥੋੜੇ ਲਾਉਣੇ ਭਾਵੇਂ ਵਾਧੇ ਲਾਉਣੇ ਆ, ਮੁੜ ਕੇ ਉਲਾਂਭਾ ਦੇਣ ਦਾ ਜਿਹੜਾ ਵਾ ਉਹ ਬੰਦਾ ਬੁਰਾ ਲੱਗਦਾ।
ਹੂੰ
ਆਹ ਗੱਲ ਮੈਂ ਤਾਂ ਨਾ ਮੇਰਾ ਵੀਰ ਜਿਹਨੇ ਵੀ ਚੋਣੀ ਦੋ ਡੰਗ ਚੋਵੇ ਤਿੰਨ ਡੰਗ ਚੋ ਕੇ ਖੜੇ, ਆਪਦੀ ਤਸੱਲੀ ਕਰਕੇ ਖੜੇ। ਇਹ ਨਹੀਂ ਤੇ ਚਾਹੇ ਮੈਂ ਨਾ ਵਾ ਹਾਰ ਜੇ ਕਿਸੇ ਵੀਰ ਭਰਾ ਨੇ ਡੰਗਰ ਲੈਣਾ ਨਾ, ਆਪਦੀ ਤਸੱਲੀ ਵੀਰ ਕਰੇ, ਕਿਉਂ ਪੈਸਾ ਬੜਾ ਔਖਾ ਬਣਦਾ ਅੱਜ ਦੇ ਸਮੇਂ ਦੇ ਵਿੱਚ।
ਤੇ ਹੂੰ ਬਿਲਕੁਲ। ਤੇ ਬੋਲ ਕੇ ਸੰਪਰਕ ਆਪਣਾ ਸਕਦੇ ਬਾਈ।
73475 86522।
ਠੀਕ ਹੈ ਵੀਰੇ।
ਹਾਂਜੀ ਵੀਰੇ।
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਸੁਖਦੇਵ ਸਿੰਘ, ਪਿੰਡ ਮਾਨੋਚਾਹਲ, ਤਰਨਤਾਰਨ ਸਾਹਿਬ ਤੋਂ ਦੋਸਤੋ 10 ਕਿਲੋਮੀਟਰ ਦੀ ਦੂਰੀ ਆ। ਦਿਆਲਪੁਰੇ ਰੋਡ ਦੇ ਉੱਪਰ ਜਿਹੜਾ ਦੋਸਤੋ ਇਹ ਪਿੰਡ ਬਿਲਕੁਲ ਸਥਿਤ ਆ, ਡਾਲੇ ਕੇ ਪਿੰਡ ਬਿਲਕੁਲ ਲਾਗੇ ਆ। ਮਾਨੋਚਾਹਲ ਤੁਸੀਂ ਖਾਸ ਵਿਜ਼ਿਟ ਕਰਨੀ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।